ਤੇ ਗੱਲ ਕਰਨੀ ਆ ਆਪਾਂ ਛੋਟੇ ਬੂਝੇ ਵਾਲੀ, ਜਿਹੜੀ ਝੋਨੇ ਨੂੰ ਬਿਮਾਰੀ ਪਈ ਹੋਈ ਆ, ਛੋਟਾ ਬੂਝਾ ਕਹਿ ਲਓ ਜਾਂ ਬੌਣਾ ਬੂਟਾ ਕਹਿ ਲਓ ਜਾਂ ਬਿਮਾਰੀ ਕਹਿ ਲਓ, ਕੁਝ ਵੀ ਕਹਿ ਲਓ। ਲਓ ਜੀ ਬਾਈ, ਕਰੋ ਚੈੱਕ ਖੇਤ ਦਾ ਹਾਲ, ਕਿਵੇਂ ਡੱਬ ਪਏ ਪਏ ਨੇ, ਉੱਚਾ ਨੀਵਾਂ ਉੱਚਾ ਨੀਵਾਂ। ਤੇ ਆਹ ਦੇਖ ਲਓ, ਆਹ ਤਾਂ ਤਲੀ ਜਮਾਂ ਹੀ ਖਤਮ ਕੀਤੀ ਪਈ ਆ। ਐਤਕੀ ਇਹਨਾਂ ਨੇ ਕੀ ਕੀਤਾ ਜੀ, ਡੇਟ ਦੇਤੀ 1 ਜੂਨ, ਠੀਕ ਆ ਜੀ, ਮਈ ਜੂਨ, ਜੂਨ ਦੀ 1 ਤਰੀਕ ਦੇਤੀ ਕਈ ਏਰੀਆ ਦੇ ਵਿੱਚ। ਉਹ ਲੋਕਾਂ ਨੇ ਕੀ ਕੀਤਾ, ਹੁਣ 1 ਤਰੀਕ ਨੂੰ ਕਿਹੜੀ ਕਿਹੜੀ ਝੋਨੇ ਦੀ ਵੈਰਾਈਟੀ ਆ ਜਿਹੜੀ ਯਾਰ ਆਪਾਂ ਲਾ ਸਕਦੇ ਹਾਂ, ਵੱਧ ਟਾਈਮ ਵਾਲੀ ਉਹ ਲੱਗੂਗੀ ਨਾ, ਓਬਵੀਅਸ ਜਿਹੀ ਗੱਲ ਆ। 10ਵੇਂ ਮਹੀਨੇ ਤੱਕ 4 ਮਹੀਨੇ ਬਣਦੇ ਆ, ਤਾਂ 6ਵੇਂ ਮਹੀਨੇ ਤੋਂ ਲੈ ਕੇ 10ਵੇਂ ਮਹੀਨੇ ਤੱਕ ਆਪਾਂ ਜੇ ਜੀਰੀ ਲੈ ਕੇ ਜਾਣੀ ਆ ਤਾਂ ਲੰਬੇ ਟਾਈਮ ਵਾਲੀ ਉਹ ਆਪਾਂ ਨੂੰ ਲਾਉਣੀ ਪੈਣੀ ਆ। ਉਹਦੇ ਵਿੱਚ ਕਿਹੜੀਆਂ ਵੈਰਾਈਟੀਆਂ ਇੰਨੀਆਂ ਲੰਬੇ ਟਾਈਮ ਵਾਲੀਆਂ? ਪੂਸਾ ਹੋ ਗਈ, ਸਭ ਤੋਂ ਜ਼ਿਆਦਾ ਪੂਸਾ ਹੋ ਗਈ, ਠੀਕ ਆ ਜੀ। ਲੋਕਾਂ ਨੇ ਪਨੀਰੀਆਂ ਬੀਜ ਲੀਆਂ, ਸਭ ਕੁਝ ਕਰ ਲਿਆ। ਉਸ ਤੋਂ ਬਾਅਦ ਕੁਛ ਦਿਨਾਂ ਬਾਅਦ ਬਿਆਨ ਆ ਜਾਂਦਾ ਜੀ, ਪੂਸਾ ਤੇ Highbrid ਅਸੀਂ ਇਹ ਵੈਰਾਈਟੀਆਂ ਜੀ ਲੈਣੀਆਂ ਨਹੀਂ ਹੈਗੀਆਂ, ਇਹ ਤਾਂ ਬੈਨ ਆ ਜੀ। ਹੁਣ ਜਿਹੜੇ ਲੋਕਾਂ ਨੇ ਬਾਈ 1 ਤਰੀਕ ਦੇ ਹਿਸਾਬ ਨਾਲ ਪਨੀਰੀਆਂ ਬੀਜੀਆਂ ਸੀਗੀਆਂ, ਪੂਸਾ ਲੱਗਣੀ ਸੀਗੀ, ਉਹ ਲੋਕਾਂ ਦੀਆਂ ਪਨੀਰੀਆਂ ਕਰਤੀਆਂ ਬੇਕਾਰ ਜੀ। ਕੁਝ ਲੋਕਾਂ ਨੇ ਲਾਈਆਂ ਵੀ ਆ, ਆਪਾਂ ਵੀ ਥੋੜ੍ਹਾ ਜਿਹਾ ਲਾਇਆ ਆ, ਤੇ ਉਹਨਾਂ ਨੇ ਤਾਂ ਰਹਿ ਜਾਣਾ ਬਾਈ ਇਸ ਵਾਰ ਫਾਇਦੇ 'ਚ। ਪਰ ਜਿਹੜੇ ਲੋਕਾਂ ਨੇ ਡਰਦੇ ਮਾਰਿਆਂ ਨੇ, ਜਿਵੇਂ ਪਿਛਲੀ ਵਾਰ ਇਹਨਾਂ ਨੇ ਬਿਆਨ ਦਿੱਤਾ ਸੀਗਾ ਜੀ ਵੀ ਅਸੀਂ 26 ਦਾ ਦਾਣਾ ਦਾਣਾ ਚੱਕਾਂਗੇ, ਪਰ ਐਂਡ ਦੇ ਵਿੱਚ ਕਿਸਾਨਾਂ ਨੂੰ ਰੁਲਣਾ ਪਿਆ, ਠੀਕ ਆ ਜੀ। ਉਸ ਡਰ ਤੋਂ ਕਈ ਲੋਕਾਂ ਨੇ 26 ਲਾਇਆ ਹੀ ਨਹੀਂ ਹੈਗਾ ਐਤਕੀ, ਵੀ ਯਾਰ ਇਹਨਾਂ ਨੇ ਕਹਿ ਤਾਂ ਦਿੱਤਾ, ਬਾਅਦ 'ਚ ਫੇਰ ਰੁਲਦੇ ਫਿਰਾਂਗੇ, ਤੁਸੀਂ ਹੋਰ ਲਾ ਲੈਂਦੇ ਹਾਂ ਆਪਾਂ। ਕਿਸੇ ਨੇ 28 ਲਾ ਲਿਆ, ਕਿਸੇ ਨੇ 31 ਲਾ ਲਿਆ, ਨਵੀਂ ਵੈਰਾਈਟੀ ਆਈ ਸੀ 132, ਉਹ ਲਾ ਲਿਆ, ਤੇ ਹੁਣ ਉਹ ਸਾਰਿਆਂ ਨੂੰ ਇਹ ਬਿਮਾਰੀ ਪੈ ਗਈ, ਠੀਕ ਹੈ ਜੀ। ਰਗੜੇ ਗਏ ਕਿਸਾਨ, ਨੁਕਸਾਨ ਕਿਹਦਾ? ਕਿਸਾਨ ਦਾ। ਜਿਹੜੀ ਜੀਰੀ ਕਿਸਾਨਾਂ ਦੇ ਹੱਕ 'ਚ ਸੀਗੀ Highbrid, ਘੱਟ ਟਾਈਮ ਲੈਂਦੀ ਸੀ, ਘੱਟ ਪਾਣੀ ਵੇਸਟ ਹੁੰਦਾ ਸੀਗਾ ਤੇ ਵੱਧ ਝਾੜ ਨਿਕਲਦਾ ਸੀਗਾ, ਉਹਨਾਂ ਨੂੰ ਸਪਰੇਹਾਂ ਦੀ ਵੀ ਲੋੜ ਨਹੀਂ ਸੀ ਪੈਂਦੀ ਹੈਗੀ, ਘੱਟ ਖਰਚਾ ਲੈਂਦੀਆਂ ਸੀ ਉਹ, ਤੇ ਉਹ ਕਰਤੀਆਂ ਜੀ ਇਹਨਾਂ ਨੇ ਬੈਨ। ਅੱਜ ਤੱਕ ਮੈਂ ਕਦੇ ਕਿਸੇ ਗੌਰਮੈਂਟ ਦਾ ਬਿਆਨ ਨਹੀਂ ਸੀ ਦੇਖਿਆ ਹੈਗਾ ਵੀ ਹਾਂ ਆਹ ਝੋਨਾ ਅਸੀਂ ਲਵਾਂਗੇ, ਆਹ ਝੋਨਾ ਅਸੀਂ ਨਹੀਂ ਲੈਣਾ ਹੈਗਾ, ਐਦਾਂ ਦਾ ਕੋਈ ਬਿਆਨ ਨਹੀਂ ਸੀ ਆਇਆ। ਤੁਸੀਂ ਆਹ ਵੈਰਾਈਟੀ ਲਾਓ, ਤੁਸੀਂ ਉਹ ਵੈਰਾਈਟੀ ਨਾ ਲਾਇਓ, ਅਸੀਂ ਆਹ ਲੈਣਾ ਆ, ਤੁਸੀਂ ਉਹ ਨਾ ਲਾਇਓ, ਯੇ ਵੋ, ਹੈ ਨਾ। ਹੁਣ ਆਪਾਂ ਕੀ ਕਹੀਏ ਯਾਰ ਵੀ ਸਾਡੇ ਤੋਂ ਗਲਤੀ ਹੋ ਗਈ ਵੀ ਹਾਂ ਅਸੀਂ ਕਿਸੇ ਗਲਤ ਬੰਦੇ ਨੂੰ ਚੁਣ ਲਿਆ ਸਰਕਾਰ ਚਲਾਉਣ ਲਈ। ਹੁਣ ਮੇਰੀ ਗੱਲ ਸੁਣੋ, ਪਿਛਲੀ ਵਾਰ ਆਪਾਂ ਬਾਈ ਲਾਇਆ ਸੀਗਾ 7301, 7ਵੇਂ ਮਹੀਨੇ ਦੀ 10 ਤਰੀਕ ਨੂੰ ਲਾਇਆ ਸੀ, ਅਕਤੂਬਰ ਦੀ 20-25 ਤੱਕ ਵੱਢਿਆ ਗਿਆ ਸੀਗਾ, ਬਾਕੀਆਂ ਨਾਲੋਂ ਇੱਕ ਮਹੀਨਾ ਲੇਟ ਲਾਇਆ ਸੀਗਾ ਆਪਾਂ। ਤੇ ਐਤਕੀ ਝੋਨਾ ਲਾਇਆ ਆਪਾਂ 6ਵੇਂ ਮਹੀਨੇ ਦੀ 10 ਤਰੀਕ ਨੂੰ, ਮਹੀਨਾ ਐਡਵਾਂਸ, ਠੀਕ ਆ ਜੀ, ਇੱਕ ਮਹੀਨਾ ਐਡਵਾਂਸ ਝੋਨਾ ਲਾਇਆ, ਇੱਕ ਮਹੀਨੇ ਦਾ ਪਾਣੀ ਵੱਧ ਲੱਗੂਗਾ ਤੇ ਪੱਕਣਾ ਇਹਨੇ ਅਕਤੂਬਰ ਦੇ ਉਹੀ 20-25 ਤਰੀਕ ਤੱਕ ਜਾ ਕੇ ਆ। ਤਾਂ ਉਹ ਜੀਰੀ ਨੇ ਲੈਣੇ ਸੀਗੇ 3 ਮਹੀਨੇ, ਇਹਨੇ ਲੈਣੇ ਆ 4 ਮਹੀਨੇ। ਇੱਕ ਮਹੀਨੇ ਦਾ ਆਪਾਂ ਪਾਣੀ ਵੇਸਟ ਕੀਤਾ ਤੇ ਜਿਹੜੀ ਬਿਮਾਰੀ ਉਹ ਅਲੱਗ। ਇਹਦੇ ਤੋਂ ਬਾਅਦ ਚੋਂ ਲਾਇਆ ਆਪਾਂ Highbrid ਪਨੀਰੀ ਵਾਲੀ ਜਗ੍ਹਾ। ਤੇ ਉਸ ਤੋਂ ਬਾਅਦ ਆਪਾਂ ਫਿਰ ਗੱਲ ਕਰਦੇ ਹਾਂ ਇਹਦੀ ਛੋਟੇ ਬੂਝੇ ਦਾ ਹੱਲ, ਇਹਦਾ ਹੱਲ ਕੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਬਾਈ, ਪਹੁੰਚੇ ਹਾਂ ਅੱਜ ਖੇਤਾਂ ਦੇ ਵਿੱਚ। ਬਹੁਤ ਗੱਲਾਂ ਨੇ ਦਿਲ ਦੇ ਵਿੱਚ ਜਿਹੜੀਆਂ ਸਾਂਝੀਆਂ ਕਰਨ ਨੂੰ ਦਿਲ ਕਰਦਾ ਸੀਗਾ, ਤੇ ਅੱਜ ਆਪਾਂ ਉਹ ਤੁਹਾਡੇ ਨਾਲ ਕਰਨੀਆਂ ਸਾਂਝੀਆਂ ਬਾਈ। ਤੇ ਗੱਲ ਕਰਨੀ ਆ ਆਪਾਂ ਛੋਟੇ ਬੂਝੇ ਵਾਲੀ, ਜਿਹੜੀ ਝੋਨੇ ਨੂੰ ਛੋਟਾ ਬੂਝੇ ਵਾਲੀ ਬਿਮਾਰੀ ਪਈ ਹੋਈ ਆ, ਛੋਟਾ ਬੂਝਾ ਕਹਿ ਲਓ ਜਾਂ ਬੌਨਾ ਬੂਟਾ ਕਹਿ ਲਓ ਜਾਂ ਬਿਮਾਰੀ ਕਹਿ ਲਓ, ਕੁਛ ਵੀ ਕਹਿ ਲਓ। ਤੇ ਬੜੀ ਦਿੱਕਤ ਆ ਰਹੀ ਆ। 20 ਕੁ ਦਿਨ ਪਹਿਲਾਂ ਦਿੱਕਤ ਆਉਣੀ ਸ਼ੁਰੂ ਹੋ ਗਈ ਸੀਗੀ, ਜਿਨ੍ਹਾਂ ਨੇ ਐਡਵਾਂਸ ਦੇ ਵਿੱਚ ਲਾਇਆ ਸੀਗਾ ਝੋਨਾ। 128 ਬੀਜ, 131, 132, ਐਤਕੀ 26 ਵਿੱਚ ਵੀ ਬੂਟਾ ਕਿਤੇ ਕਿਤੇ ਦੇਖਣ ਨੂੰ ਮਿਲਿਆ ਆ। ਤੇ ਰੋਪੜ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਸਿੱਲ ਵਾਲਾ ਏਰੀਆ ਉਹ, ਉੱਥੇ ਬਿਮਾਰੀ ਵੀ ਥੋੜ੍ਹੀ ਜਿਹੀ ਵੈਸੇ ਜ਼ਿਆਦਾ ਆ, ਤੇ 26 ਦੇ ਵਿੱਚ ਵੀ ਕਿਤੇ ਕਿਤੇ ਬੂਟਾ ਉੱਥੇ ਦਿਖਿਆ ਆ। ਤੇ 31 ਹੋ ਗਈ, 132 ਹੋ ਗਈ, ਉਹ ਤਾਂ ਇਹ ਕੰਡੀਸ਼ਨ ਆ, ਕਈਆਂ ਨੇ ਤਾਂ ਵਿੱਚ ਵਾਹ ਕੇ ਵੀ ਲਾਈ ਆ। ਤੇ ਆਪਾਂ ਲਾਈ ਸੀਗੀ ਬਾਈ 128 ਐਤਕੀ। ਪਹਿਲਾਂ ਤੁਸੀਂ ਖੇਤ ਦਾ ਹਾਲ ਚੈੱਕ ਕਰੋ, ਫਿਰ ਕਰਦੇ ਆ ਆਪਾਂ ਅੱਗੇ ਗੱਲਬਾਤ। ਲਓ ਜੀ ਬਾਈ, ਕਰੋ ਚੈੱਕ ਖੇਤ ਦਾ ਹਾਲ, ਕਿਵੇਂ ਡੱਬ ਪਏ ਪਏ ਨੇ, ਉੱਚਾ ਨੀਵਾਂ ਉੱਚਾ ਨੀਵਾਂ। ਤੇ ਆਹ ਦੇਖ ਲਓ, ਆਹ ਤਾਂ ਤਲੀ ਜਮਾਂ ਹੀ ਖਤਮ ਕੀਤੀ ਪਈ ਆ। ਆਹ ਖੇਤ ਦਾ ਤਾਂ ਇੰਨਾ ਕੁ ਬੁਰਾ ਹਾਲ ਆ ਬਈ ਖੇਤ ਦੇਖਿਆ ਨਹੀਂ ਜਾਂਦਾ ਹੈਗਾ। ਇੰਨੀ ਕੁ ਜ਼ਿਆਦਾ ਦਿੱਕਤ ਆ ਬਾਈ ਆਹ ਖੇਤ ਦੇ ਵਿੱਚ ਬਈ ਮੈਂ ਤਾਂ ਕਈ ਦਿਨਾਂ ਬਾਅਦ ਆਇਆ ਅੱਜ ਇੱਧਰ ਨੂੰ ਯਾਰ, ਆਉਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਤੇ ਖੇਤ ਤਕਰੀਬਨ ਮੰਨ ਕੇ ਚੱਲੋ ਵੀ ਇਹ ਜੇ ਕਿੱਲਾ ਆ ਤਾਂ ਅੱਧੀ ਕੁ ਵੀ ਮਸਾਂ ਪੱਲੇ ਪਊਗੀ ਮਸਾਂ, ਜਿਹੜੇ ਹਿਸਾਬ ਨਾਲ ਖੇਤ ਦੀ ਕੰਡੀਸ਼ਨ ਆ। ਬਾਕੀ ਹਜੇ ਬਿਮਾਰੀ ਦਾ ਕੁਝ ਨਹੀਂ ਪਤਾ ਹੈਗਾ, ਅੱਗੇ ਵਧਣੀ ਆ ਘਟਣੀ ਆ, ਕੁਝ ਨਹੀਂ ਕਹਿ ਸਕਦੇ ਹੈਗੇ। ਬਿਮਾਰੀ ਬਾਈ ਇਹ 30-35 ਦਿਨਾਂ ਦੀ ਜਦੋਂ ਝੋਨਾ ਹੋ ਗਿਆ ਸੀਗਾ, ਉਦੋਂ ਬਿਮਾਰੀ ਆਉਣੀ ਸ਼ੁਰੂ ਹੋ ਗਈ ਸੀਗੀ। ਆਹ ਦੇਖੋ, ਇੱਥੇ ਵੀ ਆਹ ਬੂਟੇ ਹੈਗੇ ਨੇ ਦੋ ਤਿੰਨ ਕੁ ਬੂਟੇ, ਤੇ ਵਿੱਚ ਵਿੱਚ ਤਾਂ ਜ਼ਿਆਦਾ ਹੀ ਨੇ, ਬਹੁਤ ਜ਼ਿਆਦਾ ਨੇ ਵਿੱਚ ਵਿੱਚ ਤਾਂ। ਉਹ ਦੇਖ ਲਓ ਉੱਥੇ, ਇਹ ਸਾਰੇ ਛੋਟੇ ਬੂਟਾ। ਇੱਕ ਬੂਟਾ ਮੈਂ ਪੱਟ ਕੇ ਰੱਖਿਆ ਸੀਗਾ ਉੱਪਰ, ਹੁਣੇ ਪੱਟਿਆ ਮੈਂ ਇਹ ਖੇਤ ਚੋਂ। ਤੇ ਗੱਲ ਹੈਗੀ ਐਦਾਂ ਬਾਈ, ਆਪਾਂ ਝੋਨਾ ਇਹ ਲਾਉਂਦੇ ਆਏ ਸੀਗੇ 3-4 ਸਾਲ ਤੋਂ ਆਪਾਂ ਇਹ ਲਾਉਂਦੇ ਆਏ ਆ 128। ਜਿਹੜੇ ਸਾਲ 2022 ਦੇ ਵਿੱਚ ਝੋਨਾ ਬੌਨਾ ਬੂਟਾ ਦੀ ਦਿੱਕਤ ਆਈ ਸੀਗੀ, ਬਿਮਾਰੀ ਪਈ ਸੀਗੀ, ਉਹ ਸਾਲ ਦੇ ਵਿੱਚ 128 ਆਪਣੇ ਲੱਗਿਆ ਹੋਇਆ ਸੀਗਾ। ਇਹਦੇ ਵਿੱਚ ਕਿਤੇ ਕਿਤੇ ਕੋਈ ਕੋਈ ਬੂਟਾ ਸੀਗਾ, ਇੱਕ ਦੋ ਬੂਟੇ ਸੀਗੇ, ਕੋਈ ਜ਼ਿਆਦਾ ਹੈ ਨਹੀਂ ਸੀ, ਐਡਾ ਕੋਈ ਨੁਕਸਾਨ ਨਹੀਂ ਹੋਇਆ, ਵਧੀਆ ਝਾੜ ਰਹਿ ਗਿਆ ਸੀ। ਫਿਰ ਵੀ ਆਪਣੇ 30-32 ਦੀ ਔਸਤ ਪੈ ਗਈ ਸੀਗੀ ਉਸ ਸਾਲ, ਜਿਹੜੇ ਸਾਲ ਲੋਕਾਂ ਦੇ 4-4, 5-5 ਕੁਆਂਟਲ ਨਿਕਲਿਆ ਸੀਗਾ, ਕਿਉਂਕਿ ਉਸ ਟਾਈਮ ਪੂਸ਼ਾ ਬਹੁਤ ਲੱਗਦੀ ਹੁੰਦੀ ਸੀਗੀ ਤੇ ਉਹਨੂੰ ਇਹ ਜ਼ਿਆਦਾ ਬਿਮਾਰੀ ਸੀਗੀ। ਹੋਰ ਵੀ ਬੀਜਾਂ ਨੂੰ ਸੀਗੀ, ਜਿਵੇਂ 121 ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ 2023 ਔਰ 24 ਦੇ ਵਿੱਚ ਫਿਰ ਬਿਮਾਰੀ ਨੂੰ ਦੇਖਦੇ ਹੋਏ ਬਾਈ ਸਾਰੇ ਲੋਕ ਲਾਉਣ ਲੱਗ ਗਏ ਸੀਗੇ Highbrid, Highbrid ਵੱਲ ਨੂੰ ਜ਼ਿਆਦਾ ਹੋ ਗਏ ਸੀਗੇ। ਬਾਕੀ ਚਲੋ ਹੋਰ ਵੈਰਾਈਟੀਆਂ ਵੀ ਲਾ ਲੈਂਦੇ ਸੀਗੇ, ਜਿਵੇਂ ਨਵੀਂ ਵੈਰਾਈਟੀ ਆਈ ਸੀਗੀ 131, ਕਿਸੇ ਨੇ 130 ਲਾ ਲਿਆ, 129 ਲਾ ਲਿਆ, ਕਿਸੇ ਨੇ 28 ਲਾ ਲਿਆ, ਤੇ 22 ਹੋ ਗਿਆ, 122 ਹੋ ਗਿਆ, ਉਹ ਵੀ ਵਧੀਆ ਬੀਜ, ਉਹ ਵੀ ਆਪਾਂ ਲਾਉਂਦੇ ਸੀਗੇ, ਉਹ ਵਧੀਆ ਆ, ਉਹਦੀ ਕੋਈ ਦਿੱਕਤ ਨਹੀਂ ਹੈਗੀ।
ਤੇ ਪਿਛਲੇ ਸਾਲ 2024 ਦੇ ਵਿੱਚ ਆਪਾਂ ਬਾਈ ਸਾਰਾ ਹੀ Highbrid ਲਾਇਆ ਹੋਇਆ ਸੀਗਾ। 12-13 ਕਿੱਲੇ ਸੀਗੇ ਆਪਣੇ ਕੋਲ, ਆਪਾਂ ਸਾਰਾ ਹੀ 7301 ਲਾਇਆ ਹੋਇਆ ਸੀਗਾ। ਬੇਸ਼ੱਕ ਉਹਦਾ ਬੀਜ ਬਹੁਤ ਮਹਿੰਗਾ ਆਇਆ ਸੀਗਾ ਪਿਛਲੇ ਸਾਲ, ਪਰ ਫਿਰ ਵੀ ਆਪਾਂ ਉਹ ਬੀਜ ਲਿਆ ਕੇ ਲਾਇਆ ਸੀਗਾ ਤੇ ਉਹਨੇ ਬਾਈ ਇੰਨਾ ਕੁ ਨਜ਼ਾਰਾ ਬੰਨ੍ਹਤਾ ਸੀਗਾ। ਆਪਣੇ ਸਾਰੇ 12-13 ਕਿੱਲਿਆਂ ਦੀ ਔਸਤ 32-33 ਦੀ ਪੈ ਗਈ ਸੀਗੀ ਸਾਰੀ ਟੋਟਲ। 3-4 ਕੁਆਂਟਲ ਥੱਲੇ ਝੜ ਗਿਆ ਸੀਗਾ, ਨੁਕਸਾਨ ਵੀ ਹੋ ਗਿਆ ਸੀਗਾ ਕਿੱਲੇ ਦੇ ਹਿਸਾਬ ਨਾਲ, 2-3 ਕੁਆਂਟਲ ਤਾਂ ਥੱਲੇ ਡਿੱਗਿਆ ਸੀਗਾ, ਪਰ ਫਿਰ ਵੀ ਉਹਦੀ ਔਸਤ 32-33 ਦੀ ਪੈ ਗਈ ਸੀਗੀ, ਜਾਣੀ ਫਾਇਦੇ 'ਚ ਰਿਹਾ ਕੰਮ ਖੇਤ 'ਚ ਨੁਕਸਾਨ ਹੋਣ ਤੋਂ ਬਾਅਦ ਵੀ। ਤੇ ਬਾਕੀ ਗੱਲ ਕਰ ਲੈਂਦੇ ਹਾਂ ਹੁਣ ਆਪਾਂ ਗੌਰਮੈਂਟ ਦੀ। ਪਿਛਲੇ ਸਾਲ ਗੌਰਮੈਂਟ ਨੇ ਕਹਿ ਕੇ 26 ਲਵਾਇਆ ਸੀਗਾ, ਸਾਰੇ ਕਿਸਾਨਾਂ ਨੂੰ ਕਿਹਾ ਵੀ ਤੁਸੀਂ 26 ਲਾਓ, ਅਸੀਂ ਦਾਣਾ ਦਾਣਾ ਚੱਕਾਂਗੇ। ਲੋਕਾਂ ਨੇ ਲਾਇਆ ਵੀ ਆ ਬਾਈ, 26 ਲਾਇਆ, ਕਈਆਂ ਨੇ Highbrid ਲਾ ਲਏ, ਆਪਾਂ ਸਾਰਾ ਹੀ Highbrid ਲਾਤਾ ਸੀਗਾ। ਬਾਕੀ ਲੋਕਾਂ ਨੇ ਕਿਸੇ ਨੇ 26 ਲਾ ਲਿਆ, ਕਿਸੇ ਨੇ ਹੋਰ 131 ਦੇ 2-4 ਕਿੱਲੇ ਲਾ ਲਏ, ਕੁਛ Highbrid ਲਾ ਲਿਆ, ਇੱਦਾਂ ਕਰਕੇ ਚੱਲੀ ਗਿਆ ਕੰਮ। ਤੇ ਜਦੋਂ ਵੇਚਣ ਦੀ ਵਾਰੀ ਆਈ, ਉਦੋਂ ਤੁਹਾਨੂੰ ਪਤਾ ਹੀ ਆ ਕੀ ਹਾਲਾਤ ਹੋਏ, ਹੈ ਨਾ, ਕਿਵੇਂ ਰੁਲ ਰੁਲ ਕੇ 126 ਨੂੰ ਚੱਕਿਆ, ਮੰਡੀਆਂ ਦੇ ਵਿੱਚ ਰੁਲੇ ਪਹਿਲਾਂ ਜ਼ਿਮੀਂਦਾਰ, ਮਹੀਨਾ ਮਹੀਨਾ ਵੀ ਰੁਲੇ, ਤੇ ਉਸ ਤੋਂ ਬਾਅਦ ਫਿਰ ਜੇ ਚੱਕਿਆ ਵੀ ਆ ਤਾਂ ਕਾਟਾਂ ਲਾ ਲਾ ਕੇ ਚੱਕਿਆ। ਕੀ ਹਾਲਾਤ ਹੋਏ ਤੁਹਾਨੂੰ ਦੱਸਣ ਦੀ ਮੇਰੇ ਖਿਆਲ ਲੋੜ ਨਹੀਂ, ਸਾਰਿਆਂ ਨੂੰ ਪਤਾ ਆ, ਹਨਾ। Highbrid ਘੱਟ ਟਾਈਮ ਲੈਂਦਾ। ਪਿਛਲੀ ਵਾਰ ਆਪਾਂ ਉਹ ਲਾਇਆ ਸੀਗਾ 7ਵੇਂ ਮਹੀਨੇ ਦੀ 10 ਤਰੀਕ ਨੂੰ ਆਪਾਂ ਲਾਉਣਾ ਸ਼ੁਰੂ ਕੀਤਾ ਸੀਗਾ। 10 ਤਰੀਕ ਤੋਂ ਲੈ ਕੇ 15-20 ਤਰੀਕ ਤੱਕ ਆਪਾਂ ਲਾ ਦਿੱਤੇ ਸੀਗੇ ਸਾਰੇ ਖੇਤ। ਸਭ ਤੋਂ ਐਂਡ ਦੇ ਵਿੱਚ ਲਾਇਆ ਸੀਗਾ ਉਹ, ਤੇ ਉਹ ਅਕਤੂਬਰ ਦੇ ਵਿੱਚ 10ਵੇਂ ਮਹੀਨੇ ਦੇ ਵਿੱਚ ਉਹ 20-25 ਤਰੀਕ ਤੱਕ ਪੱਕ ਗਏ ਸੀਗੇ ਤੇ ਆਪਾਂ ਉਹ ਟਾਈਮ ਨਾਲ ਵੱਢ ਲਏ। ਕੋਈ ਦਿੱਕਤ ਨਹੀਂ ਆਈ, ਵਧੀਆ ਝਾੜ ਰਿਹਾ, ਸਭ ਕੁਝ ਸਹੀ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਹਾਂ, ਪਾਣੀ ਦੀ ਸ਼ਾਰਟੇਜ, ਮੀਂਹ ਨਹੀਂ ਪਏ ਹੈਗੇ, ਉਹ ਦਿੱਕਤ ਜ਼ਰੂਰ ਆਈ ਸੀਗੀ। ਚਲੋ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ, ਜਿੱਦਾਂ ਮਰਜ਼ੀ ਆਪਾਂ ਉਹ ਪਾਲੇ, ਪਾਣੀ ਪੂਰਾ ਕੀਤਾ ਤੇ ਵਧੀਆ ਝਾੜ ਨਿਕਲਿਆ, ਆਪਾਂ ਨੂੰ ਕੋਈ ਦੁੱਖ ਨਹੀਂ ਹੋਇਆ ਹੈਗਾ, ਬੇਸ਼ੱਕ ਬੀਜ ਜਿੰਨਾ ਮਰਜ਼ੀ ਮਹਿੰਗਾ ਲਿਆ ਸੀ ਆਪਾਂ। ਐਤਕੀ ਇਹਨਾਂ ਨੇ ਕੀ ਕੀਤਾ ਜੀ, ਡੇਟ ਦੇਤੀ 1 ਜੂਨ, ਠੀਕ ਆ ਜੀ, ਮਈ ਜੂਨ, ਜੂਨ ਦੀ 1 ਤਰੀਕ ਦੇਤੀ ਕਈ ਏਰੀਆ ਦੇ ਵਿੱਚ। ਉਹ ਲੋਕਾਂ ਨੇ ਕੀ ਕੀਤਾ, ਹੁਣ 1 ਤਰੀਕ ਨੂੰ ਕਿਹੜੀ ਕਿਹੜੀ ਝੋਨੇ ਦੀ ਵੈਰਾਈਟੀ ਆ ਜਿਹੜੀ ਯਾਰ ਆਪਾਂ ਲਾ ਸਕਦੇ ਹਾਂ, ਵੱਧ ਟਾਈਮ ਵਾਲੀ ਉਹ ਲੱਗੂਗੀ ਨਾ, ਓਬਵੀਅਸ ਜਿਹੀ ਗੱਲ ਆ। 10ਵੇਂ ਮਹੀਨੇ ਤੱਕ 4 ਮਹੀਨੇ ਬਣਦੇ ਆ, ਤਾਂ 6ਵੇਂ ਮਹੀਨੇ ਤੋਂ ਲੈ ਕੇ 10ਵੇਂ ਮਹੀਨੇ ਤੱਕ ਆਪਾਂ ਜੇ ਜੀਰੀ ਲੈ ਕੇ ਜਾਣੀ ਆ ਤਾਂ ਲੰਬੇ ਟਾਈਮ ਵਾਲੀ ਉਹ ਆਪਾਂ ਨੂੰ ਲਾਉਣੀ ਪੈਣੀ ਆ। ਉਹਦੇ ਵਿੱਚ ਕਿਹੜੀਆਂ ਵੈਰਾਈਟੀਆਂ ਇੰਨੀਆਂ ਲੰਬੇ ਟਾਈਮ ਵਾਲੀਆਂ? ਪੂਸਾ ਹੋ ਗਈ, ਸਭ ਤੋਂ ਜ਼ਿਆਦਾ ਪੂਸਾ ਹੋ ਗਈ, ਤੇ ਉਸ ਤੋਂ ਬਾਅਦ 122, ਜਿਵੇਂ ਇਹ ਵੀ ਵੱਧ ਦਿਨ ਲੈ ਜਾਂਦਾ, 120-25 ਦਿਨ ਲੈ ਜਾਂਦਾ ਆ, ਇਹ ਹੋ ਗਿਆ, ਜਾਂ ਹੋਰ ਵੈਰਾਈਟੀਆਂ ਹੋ ਗਈਆਂ। ਕਈ ਵੈਰਾਈਟੀਆਂ ਨੇ ਜਿਹੜੀਆਂ ਹੋਰ ਵੀ ਵੱਧ ਟਾਈਮ ਵਾਲੀਆਂ ਲੱਗਦੀਆਂ। 131 ਹੋ ਗਿਆ, ਉਹ ਵੀ ਚਲੋ ਠੀਕ ਠਾਕ 110-15 ਦਿਨ ਮੇਰੇ ਖਿਆਲ ਲੈ ਜਾਂਦਾ। ਆਪਾਂ ਕਦੇ ਲਾਈ ਨਹੀਂ ਉਹ, ਆਪਾਂ ਨੂੰ ਉਹਦਾ ਆਈਡੀਆ ਨਹੀਂ ਹੈਗਾ, ਪਰ ਆਪਾਂ ਗੱਲ ਕਰਦੇ ਹਾਂ ਜਿਹੜੀ ਆਪਾਂ ਲਾਈ ਹੋਈ ਆ, ਪੂਸਾ ਜਾਂ 22, ਠੀਕ ਆ ਜੀ। 1 ਤਰੀਕ ਨੂੰ ਡੇਟ ਦੇਤੀ ਜਿਹੜੇ ਏਰੀਆ ਦੇ ਵਿੱਚ, ਉਹ ਲੋਕਾਂ ਨੇ ਕੀ ਕਰਨਾ ਸੀ, ਪੂਸਾ ਦੀ ਉਹ ਪਨੀਰੀ ਬੀਜਣੀ ਸੀਗੀ, ਠੀਕ ਆ ਜੀ। ਲੋਕਾਂ ਨੇ ਪਨੀਰੀਆਂ ਬੀਜ ਲੀਆਂ, ਸਭ ਕੁਝ ਕਰ ਲਿਆ।
ਉਸ ਤੋਂ ਬਾਅਦ ਕੁਛ ਦਿਨਾਂ ਬਾਅਦ ਬਿਆਨ ਆ ਜਾਂਦਾ ਜੀ, ਪੂਸ਼ਾ ਤੇ ਹਾਈਬ੍ਰਿਡ ਅਸੀਂ ਇਹ ਵੈਰਾਈਟੀਆਂ ਜੀ ਲੈਣੀਆਂ ਨਹੀਂ ਹੈਗੀਆਂ, ਇਹ ਤਾਂ ਬੈਨ ਆ ਜੀ। ਹੁਣ ਜਿਹੜੇ ਲੋਕਾਂ ਨੇ ਬਾਈ 1 ਤਰੀਕ ਦੇ ਹਿਸਾਬ ਨਾਲ ਪਨੀਰੀਆਂ ਬੀਜੀਆਂ ਸੀਗੀਆਂ, ਪੂਸ਼ਾ ਲੱਗਣੀ ਸੀਗੀ, ਉਹ ਲੋਕਾਂ ਦੀਆਂ ਪਨੀਰੀਆਂ ਕਰਤੀਆਂ ਬੇਕਾਰ। ਕਈ ਲੋਕਾਂ ਨੇ ਰੱਖ ਵੀ ਲਈਆਂ, ਲਾ ਵੀ ਲਈਆਂ, ਅਗਲੇ ਕਹਿੰਦੇ ਯਾਰ ਕੋਈ ਗੱਲ ਨਹੀਂ, ਦੇਖੀ ਜਾਊਗਾ ਜਿਹੜਾ ਕੁਝ ਹੋਊਗਾ। ਕਈ ਲੋਕਾਂ ਨੇ ਉਹ ਪਨੀਰੀਆਂ ਵਾਹੀਆਂ, Highbrid ਘੱਟ ਟਾਈਮ ਲੈਣ ਵਾਲੀ ਤੇ ਵੱਧ ਝਾੜ ਦੇਣ ਵਾਲੀ ਵੈਰਾਈਟੀ ਸੀਗੀ, ਜਿਨ੍ਹਾਂ ਨੂੰ ਇਹਨਾਂ ਨੇ ਕਰਤਾ ਜੀ ਬੈਨ। ਠੀਕ ਆ ਜੀ, ਕੁਝ ਲੋਕਾਂ ਨੇ ਲਾਈਆਂ ਵੀ ਆ, ਆਪਾਂ ਵੀ ਥੋੜ੍ਹਾ ਜਿਹਾ ਲਾਇਆ ਆ, ਤੇ ਉਹਨਾਂ ਨੇ ਤਾਂ ਰਹਿ ਜਾਣਾ ਬਾਈ ਇਸ ਵਾਰ ਫਾਇਦੇ 'ਚ। ਪਰ ਜਿਹੜੇ ਲੋਕਾਂ ਨੇ ਡਰਦੇ ਮਾਰਿਆਂ ਨੇ, ਜਿਵੇਂ ਪਿਛਲੀ ਵਾਰ ਇਹਨਾਂ ਨੇ ਬਿਆਨ ਦਿੱਤਾ ਸੀਗਾ ਜੀ ਵੀ ਅਸੀਂ 26 ਦਾ ਦਾਣਾ ਦਾਣਾ ਚੱਕਾਂਗੇ, ਪਰ ਐਂਡ ਦੇ ਵਿੱਚ ਕਿਸਾਨਾਂ ਨੂੰ ਰੁਲਣਾ ਪਿਆ। ਠੀਕ ਆ ਜੀ, ਉਸ ਡਰ ਤੋਂ ਕਈ ਲੋਕਾਂ ਨੇ 26 ਲਾਇਆ ਹੀ ਨਹੀਂ ਹੈਗਾ ਐਤਕੀ, ਵੀ ਯਾਰ ਇਹਨਾਂ ਨੇ ਕਹਿ ਤਾਂ ਦਿੱਤਾ, ਬਾਅਦ 'ਚ ਫਿਰ ਰੁਲਦੇ ਫਿਰਾਂਗੇ, ਤੁਸੀਂ ਹੋਰ ਲਾ ਲੈਂਦੇ ਹਾਂ ਆਪਾਂ। ਕਿਸੇ ਨੇ 28 ਲਾ ਲਿਆ, ਕਿਸੇ ਨੇ 31 ਲਾ ਲਿਆ, ਨਵੀਂ ਵੈਰਾਈਟੀ ਆਈ ਸੀ 132, ਉਹ ਲਾ ਲਿਆ, ਤੇ ਹੁਣ ਉਹ ਸਾਰਿਆਂ ਨੂੰ ਇਹ ਬਿਮਾਰੀ ਪੈ ਗਈ। ਠੀਕ ਹੈ ਜੀ, ਰਗੜੇ ਗਏ ਕਿਸਾਨ, ਨੁਕਸਾਨ ਕਿਹਦਾ? ਕਿਸਾਨ ਦਾ। ਜਿਹੜੀ ਜੀਰੀ ਕਿਸਾਨਾਂ ਦੇ ਹੱਕ 'ਚ ਸੀਗੀ Highbrid, ਘੱਟ ਟਾਈਮ ਲੈਂਦੀ ਸੀ, ਘੱਟ ਪਾਣੀ ਵੇਸਟ ਹੁੰਦਾ ਸੀਗਾ ਤੇ ਵੱਧ ਝਾੜ ਨਿਕਲਦਾ ਸੀਗਾ, ਉਹਨਾਂ ਨੂੰ ਸਪਰੇਹਾਂ ਦੀ ਵੀ ਲੋੜ ਨਹੀਂ ਸੀ ਪੈਂਦੀ ਹੈਗੀ, ਘੱਟ ਖਰਚਾ ਲੈਂਦੀਆਂ ਸੀ ਉਹ, ਤੇ ਉਹ ਕਰਤੀਆਂ ਜੀ ਇਹਨਾਂ ਨੇ ਬੈਨ। ਹੁਣ ਯਾਰ ਸਮਝ ਨਹੀਂ ਆ ਰਹੀ ਹੈਗੀ ਇਸ ਗੱਲ ਦੀ ਵੀ ਮਤਲਬ ਕਿੱਧਰ ਨੂੰ ਜਾ ਰਹੀ ਆ ਸਾਡੀ ਕਿਸਾਨੀ, ਆਪਾਂ ਕਿੱਧਰ ਨੂੰ ਤੁਰ ਪਏ ਆ, ਕੀ ਕਰ ਰਹੇ ਆ, ਸਮਝ ਤੋਂ ਬਾਹਰ ਆ ਯਾਰ, ਹੋਈ ਕੀ ਜਾਂਦਾ ਆ। ਗੌਰਮੈਂਟਾਂ ਮਤਲਬ ਇੰਨੇ ਸਾਲਾਂ ਦੇ ਵਿੱਚ ਬਾਈ, ਮੈਨੂੰ 22-23 ਸਾਲ ਹੋ ਗਏ ਖੇਤੀ ਕਰਦਿਆਂ ਨੂੰ, ਇਸ ਲਾਈਨ ਦੇ ਵਿੱਚ ਪਿਆਂ ਨੂੰ, ਜਦੋਂ ਦੇ ਆਪਾਂ ਖੇਤਾਂ ਦੇ ਵਿੱਚ ਲੱਗੇ ਹੋਏ ਆ ਕੰਮ ਕਾਰ ਕਰਨ, ਤੇ ਅੱਜ ਤੱਕ ਮੈਂ ਕਦੇ ਕਿਸੇ ਗੌਰਮੈਂਟ ਦਾ ਬਿਆਨ ਨਹੀਂ ਸੀ ਦੇਖਿਆ ਹੈਗਾ ਵੀ ਹਾਂ ਆਹ ਝੋਨਾ ਅਸੀਂ ਲਵਾਂਗੇ, ਆਹ ਝੋਨਾ ਅਸੀਂ ਨਹੀਂ ਲੈਣਾ ਹੈਗਾ, ਐਦਾਂ ਦਾ ਕੋਈ ਬਿਆਨ ਨਹੀਂ ਸੀ ਆਇਆ। ਤੁਸੀਂ ਆਹ ਵੈਰਾਈਟੀ ਲਾਓ, ਤੁਸੀਂ ਉਹ ਵੈਰਾਈਟੀ ਨਾ ਲਾਇਓ, ਅਸੀਂ ਆਹ ਲੈਣਾ ਆ, ਤੁਸੀਂ ਉਹ ਨਾ ਲਾਇਓ, ਯੇ ਵੋ, ਹੈ ਨਾ, ਜੋ ਵੀ ਗੱਲਾਂ ਬਾਤਾਂ। ਅੱਜ ਤੱਕ ਮੈਂ ਕਦੇ ਕਿਸੇ ਦਾ ਬਿਆਨ ਨਹੀਂ ਸੀ ਸੁਣਿਆ ਹੈਗਾ। ਪਰ ਇਹ ਪਹਿਲੀ ਸਰਕਾਰ ਆ ਬਾਈ ਜਿਹੜੀ ਆਪ ਬੀਜ ਕਹਿ ਕੇ ਲਵਾਉਂਦੀ ਆ ਤੇ ਐਂਡ ਦੇ ਵਿੱਚ ਫਿਰ ਕਿਸਾਨਾਂ ਨੂੰ ਰੋਲਦੀ ਆ ਮੰਡੀਆਂ ਦੇ ਵਿੱਚ। ਹੁਣ ਜਿਹੜੇ ਕਿਸਾਨ ਭਰਾਵਾਂ ਦੇ 26 ਨੇ ਪਿਛਲੇ ਸਾਲ ਹੱਥ ਲਵਾਏ ਹੋਏ ਆ, ਉਹਨਾਂ ਨੇ ਐਤਕੀ 26 ਲਾਈ ਹੋਊਗੀ? ਨਹੀਂ ਲਾਈ ਹੋਊਗੀ। ਉਹਨਾਂ ਨੇ ਕਿਹੜੇ ਲਾਏ ਹੋਣਗੇ? ਆਹ ਲਾਏ ਹੋਣਗੇ, 128 ਹੋ ਗਿਆ, 31 ਹੋ ਗਿਆ, 32 ਹੋ ਗਿਆ, ਐਦਾਂ ਦੀਆਂ ਵੈਰਾਈਟੀਆਂ ਲਾਈਆਂ ਹੋਣਗੀਆਂ, ਹੈ ਨਾ। ਪਿਛਲੀ ਵਾਰ ਸਰਕਾਰ ਨੇ ਰਗੜਵਾ ਤੇ ਉਹ ਕਾਟ ਦੇਣੀ ਪਈ, ਐਂਡ ਦੇ ਵਿੱਚ ਰੁਲਣਾ ਪਿਆ ਮੰਡੀਆਂ ਦੇ ਵਿੱਚ। ਐਤਕੀ ਬਿਮਾਰੀ ਨੇ ਰਗੜ ਤੇ। 2022 ਦੇ ਵਿੱਚ ਜਦੋਂ ਬਿਮਾਰੀ ਆਈ ਸੀਗੀ, 2 ਸਾਲ ਹੋ ਗਏ ਉਹਨੂੰ, 23, 24 ਤੇ ਆ 25 ਚੱਲਦਾ ਹੁਣ, ਫੇਰ ਐਤਕੀ ਬਿਮਾਰੀ ਆ ਗਈ। ਪਹਿਲਾਂ ਵਾਲੀ ਬਿਮਾਰੀ ਨਾਲ ਹਜੇ ਤੱਕ ਕਿਸਾਨ ਉਹ ਸੂਤ ਨਹੀਂ ਆਏ ਬਾਈ, ਹਜੇ ਤੱਕ ਗੱਡੀ ਲਾਈਨਾਂ ਤੇ ਨਹੀਂ ਚੜ੍ਹੀ ਕਈ ਕਿਸਾਨ ਵੀਰਾਂ ਦੀ, ਜਿਨ੍ਹਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ, ਤੇ ਆ ਹੁਣ ਫੇਰ ਬਿਮਾਰੀ ਪੈ ਗਈ। ਹੁਣ ਆਪਾਂ ਕੀ ਕਹੀਏ ਯਾਰ ਵੀ ਸਾਡੇ ਤੋਂ ਗਲਤੀ ਹੋ ਗਈ ਵੀ ਹਾਂ ਅਸੀਂ ਕਿਸੇ ਗਲਤ ਬੰਦੇ ਨੂੰ ਚੁਣ ਲਿਆ ਸਰਕਾਰ ਚਲਾਉਣ ਲਈ, ਹੁਣ ਮੇਰੀ ਗੱਲ ਸੁਣੋ, ਪਿਛਲੀ ਵਾਰ ਆਪਾਂ ਬਾਈ ਲਾਇਆ ਸੀਗਾ 7301, 7ਵੇਂ ਮਹੀਨੇ ਦੀ 10 ਤਰੀਕ ਨੂੰ ਲਾਇਆ ਸੀ, ਅਕਤੂਬਰ ਦੀ 20-25 ਤੱਕ ਵੱਢਿਆ ਗਿਆ ਸੀਗਾ। ਬਾਕੀਆਂ ਨਾਲੋਂ ਇੱਕ ਮਹੀਨਾ ਲੇਟ ਲਾਇਆ ਸੀਗਾ ਆਪਾਂ। ਤੇ ਐਤਕੀ ਝੋਨਾ ਲਾਇਆ ਆਪਾਂ 6ਵੇਂ ਮਹੀਨੇ ਦੀ 10 ਤਰੀਕ ਨੂੰ, ਮਹੀਨਾ ਐਡਵਾਂਸ, ਠੀਕ ਆ ਜੀ, ਇੱਕ ਮਹੀਨਾ ਐਡਵਾਂਸ ਝੋਨਾ ਲਾਇਆ। ਇੱਕ ਮਹੀਨੇ ਦਾ ਪਾਣੀ ਵੱਧ ਲੱਗੂਗਾ ਤੇ ਪੱਕਣਾ ਇਹਨੇ ਅਕਤੂਬਰ ਦੇ ਉਹੀ 20-25 ਤਰੀਕ ਤੱਕ ਜਾ ਕੇ ਆ। ਤਾਂ ਉਹ ਜੀਰੀ ਨੇ ਲੈਣੇ ਸੀਗੇ 3 ਮਹੀਨੇ, ਇਹਨੇ ਲੈਣੇ ਆ 4 ਮਹੀਨੇ। ਇੱਕ ਮਹੀਨੇ ਦਾ ਆਪਾਂ ਪਾਣੀ ਵੇਸਟ ਕੀਤਾ ਤੇ ਜਿਹੜੀ ਬਿਮਾਰੀ ਉਹ ਅਲੱਗ, ਫਾਇਦਾ ਫੇਰ ਨਹੀਂ ਹੋਣਾ ਹੈਗਾ ਆਪਾਂ ਨੂੰ। ਹੁਣ ਕੀ ਯਾਰ, ਮਤਲਬ ਮੈਂ ਤਾਂ ਯਾਰ ਬੋਲ ਨਹੀਂ ਸਕਦਾ ਹੈਗਾ, ਮੇਰੇ ਤਾਂ ਦਿਲ 'ਚ ਇਹੋ ਜਿਹੀਆਂ ਗੱਲਾਂ ਨੇ ਵੀ ਮੈਂ ਹੁਣ ਗਾਲਾਂ ਕੱਢਣ ਨੂੰ ਹੀ ਦਿਲ ਕਰਦਾ ਯਾਰ, ਕਿਉਂਕਿ ਬਾਈ ਖੇਤਾਂ ਦਾ ਨੁਕਸਾਨ ਦੇਖਿਆ ਨਹੀਂ ਜਾਂਦਾ ਹੈਗਾ। ਬਿਮਾਰੀ ਚਲੋ ਸੀਗੀ ਆਪਣੇ ਕੋਲ, 5 ਕੁ ਕਿੱਲੇ ਲੱਗੇ ਹੋਏ ਆ 28 ਦੇ, ਇੱਧਰ ਥੋੜ੍ਹੀ ਜਿਹੀ ਜ਼ਿਆਦਾ ਆ ਤੇ ਉੱਧਰ ਮੋਟਰ 'ਤੇ ਆਪਣੇ ਘੱਟ ਆ ਥੋੜ੍ਹੀ ਜਿਹੀ, ਚਲੋ ਬਚਾਅ ਹੋ ਗਿਆ। ਬਿਮਾਰੀ ਹਫ਼ਤਾ ਕੁ ਰਹੀ, ਹਫ਼ਤੇ ਕੁ ਦਾ ਜਿਵੇਂ ਕਹਿ ਲਓ ਵੀ ਇੱਕ ਯਾਰ ਬੁੱਲਾ ਜਿਹਾ ਹੀ ਆਇਆ ਹੁੰਦਾ ਆ ਵੀ ਇੱਕ ਵਾਇਰਸ ਆ ਇਹ। ਹਫ਼ਤੇ ਕੁ ਦੇ ਵਿੱਚ ਜਿਹੜੇ ਬੂਟੇ ਨੀਵੇਂ ਰਹਿਣੇ ਸੀਗੇ ਉਹ ਨੀਵੇਂ ਰਹਿ ਗਏ, ਬਾਕੀ ਚਲੋ ਜਿਹੜੇ ਠੀਕ ਸੀਗੇ ਉਹ ਚੱਲ ਪਏ ਵਧੀਆ ਤੇ ਕੋਈ ਐਡਾ ਜ਼ਿਆਦਾ ਨਹੀਂ। ਪਰ ਇੱਧਰਲੇ ਕਿੱਲੇ ਨੂੰ ਬਾਈ ਇਹ ਦੇਖਿਆ ਨਹੀਂ ਜਾਂਦਾ ਹੈਗਾ ਮੇਰੇ ਤੋਂ, ਇੰਨਾ ਜ਼ਿਆਦਾ ਨੁਕਸਾਨ ਮੈਨੂੰ ਦਿਖੀ ਜਾਂਦਾ ਆ। ਪਰ ਗੱਲ ਕਰਦਾ ਮੈਂ ਉਹ ਕਿਸਾਨ ਵੀਰਾਂ ਦੀ ਜਿਨ੍ਹਾਂ ਨੇ 131 ਲਾਇਆ, 132 ਲਾਇਆ, ਉਹਨਾਂ ਨੂੰ ਤਾਂ ਵਾਹ ਕੇ ਲਾਉਣੀ ਪੈ ਰਹੀ ਆ ਯਾਰ ਦੁਬਾਰਾ। ਉਹ ਸਾਰੀ ਜੀਰੀ ਹੁਣ ਵਾਹ ਵਾਹ ਕੇ ਬੀਜਣ ਲੱਗੇ ਹੋਏ ਆ ਵਿਚਾਰੇ। ਕਿਹੜਾ ਟਾਈਮ ਰਹਿ ਗਿਆ, ਕਦੋਂ ਉਹ ਪੱਕੂਗੀ? ਨਵੰਬਰ ਦੇ ਵਿੱਚ ਜਾ ਕੇ ਪੱਕੂਗੀ। ਜੇ ਹੁਣ ਆਪਾਂ 26 ਅਗਸਤ ਮਹੀਨਾ ਚੜ੍ਹ ਪਿਆ, ਜੇ ਹੁਣ ਆਪਾਂ 26 ਲਾਉਣੇ ਆ ਤਾਂ ਉਹ ਨਵੰਬਰ ਦੀ 5 ਜਾਂ 10 ਤਰੀਕ ਤੱਕ ਜਾ ਕੇ ਪੱਕੂਗੀ। ਹੋ ਸਕਦਾ ਲੇਟ ਵੀ ਹੋ ਜਾਵੇ, ਕਿਉਂਕਿ ਉਹ ਦਿਨਾਂ ਦੇ ਵਿੱਚ ਠੰਡ ਪੈਣ ਲੱਗ ਜਾਂਦੀ ਆ। ਹੁਣ ਮੈਂ ਤੁਹਾਨੂੰ ਦਿਖਾਉਣਾ ਬਾਈ, ਇਹਦੇ ਜੀਰੀ ਤੋਂ ਬਾਅਦ ਚੋਂ ਲੱਗਿਆ 128, ਆਪਾਂ ਪਹਿਲਾਂ ਲਾਤਾ ਸੀ, ਇਹਦੇ ਤੋਂ ਬਾਅਦ ਚੋਂ ਲਾਇਆ ਆਪਾਂ Highbrid ਪਨੀਰੀ ਵਾਲੀ ਜਗ੍ਹਾ। ਤੇ ਉਸ ਤੋਂ ਬਾਅਦ ਆਪਾਂ ਫਿਰ ਗੱਲ ਕਰਦੇ ਹਾਂ ਇਹਦੀ ਛੋਟੇ ਬੂਝੇ ਦਾ ਹੱਲ, ਇਹਦਾ ਹੱਲ ਕੀ ਆ। ਲਓ ਜੀ, ਇਹ ਤਾਂ ਹੋ ਗਈ ਆਪਣੀ 128, ਤੁਹਾਨੂੰ ਦਿਖਾ ਦਿੱਤਾ ਖੇਤ ਦਾ ਕੀ ਹਾਲ ਹੋਇਆ। ਸਾਰੇ ਖੇਤ ਦੇ ਵਿੱਚ ਡੱਬ ਪਏ ਪਏ ਆ। ਬਹੁਤ ਦਿਨਾਂ ਬਾਅਦ ਆਇਆ ਮੈਂ ਇੱਧਰ ਨੂੰ, ਆਉਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਤੇ ਆਹ ਆ ਬਾਈ ਆਪਣਾ ਪਨੀਰੀ ਵਾਲਾ ਖੇਤ, ਇਹਦੇ 'ਚ ਲੱਗਿਆ ਹੋਇਆ Highbrid 7501। ਕਰੋ ਚੈੱਕ ਬਾਈ, ਜੀਰੀ ਖੜੀ ਆ ਨਾ ਇੱਕ ਸਾਰ, ਕਿਤੇ ਮਾੜਾ ਮੋਟਾ ਰੇਹ ਵੱਧ ਘੱਟ ਪਿਆ ਉਹ ਨੀਵੀਂ ਹੋ ਸਕਦੀ ਆ, ਪਰ ਇਹ 'ਚ ਬਾਈ ਛੋਟਾ ਬੂਟਾ ਨਹੀਂ ਹੈਗਾ ਕੋਈ, ਇੱਕ ਵੀ ਛੋਟਾ ਬੂਟਾ ਨਹੀਂ ਹੈਗਾ ਇਸ ਖੇਤ ਦੇ ਵਿੱਚ। ਇਹ ਪਨੀਰੀ ਵਾਲਾ ਥੋਂ ਆ ਬਾਈ, ਤੁਹਾਨੂੰ ਪਤਾ ਪਨੀਰੀ ਵਾਲਾ ਥੋਂ ਆਪਾਂ ਸਭ ਤੋਂ ਐਂਡ 'ਚ ਲਾਉਣੇ ਹੁੰਦੇ ਆ। ਇਹ ਐਂਡ 'ਚ ਲੱਗਿਆ ਹੋਇਆ, ਫੇਰ ਵੀ ਇਹਦੇ ਨਾਲੋਂ ਬਾਈ ਸੋਹਣਾ ਲੱਗਦਾ ਖੜਾ। Highbrid ਘੱਟ ਟਾਈਮ ਲੈਣਾ, ਪਾਣੀ ਘੱਟ ਖਰਾਬ ਹੋਣਾ, ਠੀਕ ਆ ਜੀ, ਪਾਣੀ ਘੱਟ ਲੋੜ ਪੈਣੀ ਆ ਪਾਣੀ ਨੂੰ। ਕਿੱਥੇ 4 ਮਹੀਨੇ ਦੇ ਵਿੱਚ ਪੱਕਣਾ, ਕਿੱਥੇ ਇਹਨੇ 3 ਮਹੀਨੇ ਦੇ ਵਿੱਚ ਪੱਕ ਜਾਣਾ। ਤੇ ਉੱਪਰੋਂ ਝਾੜ ਵੀ ਵੱਧ ਇਹਦਾ। ਇਹਦਾ ਬੂਝਾ ਦੇਖ ਲਓ ਬਾਈ 7501 ਦਾ ਕਿਹੜੇ ਹਿਸਾਬ ਦਾ ਆ ਖੜਾ ਆ, ਕਰ ਲਓ ਚੈੱਕ।
ਕੋਈ ਨਹੀਂ ਬਾਈ ਸਾਡੇ ਹੱਕ 'ਚ, ਕਿਸਾਨਾਂ ਦੇ ਹੱਕ 'ਚ ਖੜਨ ਵਾਲਾ ਕੋਈ ਨਹੀਂ ਹੈਗਾ, ਸਭ ਆਪਣਾ ਲੋਟ ਦੇਖਦਾ। ਹੁਣ ਨੁਕਸਾਨ ਇਸ ਵਾਰ ਕਿੰਨਾ ਹੋ ਜਾਣਾ, ਕਿੰਨੇ 100 ਏਕੜ ਦੇ ਵਿੱਚ ਬਿਮਾਰੀ ਹੋਊਗੀ, ਕਿੰਨੇ 100 ਟਨ ਝੋਨੇ ਦਾ ਨੁਕਸਾਨ ਹੋਣਾ, ਘੱਟ ਪੈਦਾ ਹੋਣਾ ਝੋਨਾ। ਰੌਲਾ ਸਾਰਾ ਉਹੀ ਬਾਈ ਵੀ ਝੋਨਾ ਬੰਦ ਹੋਵੇ ਕਿਸੇ ਤਰੀਕੇ, ਠੀਕ ਆ ਜੀ। ਝੋਨਾ ਹੁਣ ਹੋਰ ਏਰੀਆ ਦੇ ਵਿੱਚ ਵੀ ਲੱਗਣ ਲੱਗ ਗਿਆ ਤੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਬਾਈ ਕਿਸਾਨ ਮਿਹਨਤੀ ਆ, ਵੱਧ ਝਾੜ ਕੱਢਦੇ ਆ ਖੇਤਾਂ ਦੇ ਵਿੱਚੋਂ ਮਿਹਨਤ ਕਰ ਕਰਕੇ, ਤੇ ਹੁਣ ਇਹਨਾਂ ਤੋਂ ਚੱਕਿਆ ਜਾਂਦਾ ਨਹੀਂ ਹੈਗਾ ਝੋਨਾ। ਤੇ ਹੁਣ ਪਿੱਛੇ ਵਾਲਾ ਹੀ ਜਿਹੜਾ ਸਟਾਕ ਇਹਨਾਂ ਕੋਲ ਜਮ੍ਹਾਂ ਪਿਆ, ਉਹੀ ਨਹੀਂ ਇਹਨਾਂ ਤੋਂ ਨਿਕਲਣਾ ਹੈਗਾ। ਉਹ ਕੱਢਣ ਦੇ ਚੱਕਰ ਦੇ ਵਿੱਚ ਫਿਰ ਇਹ ਗਲਤ ਬੀਜ ਬਿਜਵਾ ਦਿੰਦੇ ਆ, ਆਹ ਬੀਜੋ ਜੀ, ਉਹ ਬੀਜੋ, ਅਸੀਂ ਆਹ ਲੈਣਾ, ਆਹ ਅਸੀਂ ਉਹ ਨਹੀਂ ਲੈਣਾ, ਤੇ ਇਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਹੁਣ ਤੁਸੀਂ ਦੱਸੋ ਯਾਰ, Highbrid ਕਿਸਾਨ ਦੇ ਹੱਕ 'ਚ ਸੀਗਾ, ਲੇਟ ਲਾਓ, ਠੀਕ ਆ ਜੀ, 3 ਮਹੀਨੇ, 90 ਦਿਨ, 95 ਦਿਨ ਲੈਂਦਾ ਸੀਗਾ, ਵਧੀਆ ਝਾੜ ਦਿੰਦਾ ਸੀਗਾ ਤੇ ਘੱਟ ਮਿਹਨਤ ਕਰਨੀ ਪੈਂਦੀ ਸੀਗੀ ਤੇ ਸਭ ਕੁਝ ਸੈੱਟ ਰਹਿੰਦਾ ਸੀਗਾ। ਪਰ ਇਸ ਵਾਰ ਤਾਂ ਕਿਸਾਨ ਫੇਰ ਡੁਬੋਤੇ। ਹੁਣ ਜਿਨ੍ਹਾਂ ਨੂੰ ਬਾਈ 2022 ਦੇ ਵਿੱਚ ਰਗੜਾ ਲੱਗਿਆ ਸੀਗਾ, ਚਲੋ ਆਪਣੇ ਤਾਂ ਰੱਬ ਦੀ ਕਿਰਪਾ ਨਾਲ ਠੀਕ ਰਹਿ ਗਿਆ ਸੀ। ਉਸ ਸਾਲ ਆਪਾਂ 28 ਲਾਇਆ ਹੋਇਆ ਸੀ, 122 ਲਾਇਆ ਹੋਇਆ ਸੀ, ਪੂਸਾ ਆਪਾਂ ਲਾਇਆ ਨਹੀਂ ਸੀ। ਉਸ ਸਾਲ ਪੂਸਾ ਨੂੰ ਜ਼ਿਆਦਾ ਬਿਮਾਰੀ ਸੀਗੀ, ਸਹੀ ਰਹਿ ਗਿਆ ਸੀਗਾ। ਪਰ ਬਾਈ ਜਿਹੜੇ ਕਿਸਾਨਾਂ ਨੂੰ ਉਸ ਸਾਲ ਰਗੜਾ ਲੱਗਿਆ ਸੀ ਨਾ, ਉਹ ਹਜੇ ਤੱਕ ਲੋਟ ਨਹੀਂ ਆਏ ਹੈਗੇ। ਹੁਣ ਫੇਰ ਉਹਨਾਂ ਨੂੰ ਰਗੜਾ ਲੱਗ ਜਾਣਾ। 132 ਹੁਣ ਹਜੇ ਨਵਾਂ ਬੀਜ ਤਿਆਰ ਕੀਤਾ ਸੀਗਾ ਇਹਨਾਂ ਨੇ ਵੀ ਨਵਾਂ ਬੀਜ ਆ ਜੀ ਇਹ 132, PR 132, ਉਹਨੂੰ ਵੀ ਰੋਪੜ ਏਰੀਏ ਦੇ ਵਿੱਚ ਬਿਮਾਰੀ ਆ ਗਈ। ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਬਾਈ ਇਹਦੇ ਬਚਾਅ ਦੀ, ਵੀ ਇਹਨੂੰ ਛੋਟਾ ਬੂਝਾ ਜਿਹੜਾ ਇਹਨੂੰ ਕਿੱਦਾਂ ਰੋਕੀਏ, ਇਹਦਾ ਹੱਲ ਕੀ ਆ। ਇਹਦਾ ਹੱਲ ਹੈਗਾ ਬਾਈ, ਇੱਕੋ ਇੱਕ ਹੱਲ ਆ ਬਾਈ ਇਹਦਾ, ਵੀ ਐਤਕੀ ਤਾਂ ਇਹਨਾਂ ਨੇ ਚਲੋ ਕਰਤਾ Highbrid ਬੈਨ, ਅੱਗੇ ਤੋਂ ਇਸ ਚੀਜ਼ ਲਈ ਆਪਾਂ ਨੂੰ ਖੜਨਾ ਪੈਣਾ ਵੀ Highbrid ਝੋਨਾ ਅਸੀਂ ਲਾਉਣਾ, ਇਸ ਚੀਜ਼ ਲਈ ਆਪਾਂ ਨੂੰ ਲੜਨਾ ਪੈਣਾ ਬਾਈ, ਤਾਂ ਹੀ ਕੁਛ ਹੱਲ ਹੋ ਸਕਦਾ। ਹੁਣ 128 ਹੋ ਗਿਆ, 131 ਹੋ ਗਿਆ, 132 ਹੋ ਗਿਆ, ਪੂਸਾ ਹੋ ਗਈ, ਇਹ ਚਾਰ ਬੀਜਾਂ ਦੇ ਵਿੱਚ ਤਾਂ ਐਤਕੀ ਬਿਮਾਰੀ ਹੈਗੀ ਓ ਹੈਗੀ ਆ, ਠੀਕ ਆ ਜੀ। ਹੁਣ ਜਿਵੇਂ 126 ਦੇ ਵਿੱਚ ਵੀ ਰੋਪੜ ਏਰੀਏ ਦੇ ਵਿੱਚ ਬੂਟੇ ਛੋਟੇ ਹੈਗੇ ਆ ਕਿਤੇ ਕਿਤੇ, 2022 ਦੇ ਵਿੱਚ 28, ਜਿਹੜਾ 128 ਆਪਾਂ ਐਤਕੀ ਜਿਹਨੂੰ ਬਿਮਾਰੀ ਪਈ ਹੋਈ ਆ, 2022 ਦੇ ਵਿੱਚ ਜਦੋਂ ਬਿਮਾਰੀ ਪਈ ਸੀ, ਇਹਦੇ ਵਿੱਚ ਇੱਕ ਇੱਕ ਦੋ ਦੋ ਬੂਟੇ ਹੀ ਸੀਗੇ, ਜਿੱਦਾਂ ਐਤਕੀ 26 ਦੇ ਵਿੱਚ ਆ। ਹੁਣ ਇੱਕ ਦੋ ਸਾਲਾਂ ਤੱਕ 26 ਨੂੰ ਵੀ ਬਿਮਾਰੀ ਪੈ ਜਾਣੀ, ਫੇਰ ਕੀ ਕਰਾਂਗੇ ਆਪਾਂ? ਕਿੰਨਾ ਕੁ 26 ਲਾ ਲਾਂਗੇ? ਹੋਰ ਕਿਹੜਾ ਬੀਜ ਰਹਿ ਗਿਆ ਪਿੱਛੇ ਜਿਹੜਾ ਆਪਾਂ ਲਾਵਾਂਗੇ, ਜਿਹੜਾ ਆਪਣੇ ਹੱਕ 'ਚ ਹੋਵੇ, ਜਿਹਨੂੰ ਬਿਮਾਰੀ ਨਹੀਂ ਪਊਗੀ? ਹੁਣ ਤਾਂ ਜੀ ਪੱਲਾ ਝਾੜ ਲੈਂਦੇ ਆ ਵੀ ਸਾਡੇ ਕੋਲ ਤਾਂ ਇਹਦਾ ਹੱਲ ਹੀ ਹੈ ਨਹੀਂ। ਦੱਸੋ ਬੰਦਾ ਕੀ ਕਰੇ? ਵਾਹੋ ਤੇ ਲਾਓ। ਹੁਣ ਤਾਂ ਟਾਈਮ ਹੀ ਹੈ ਨਹੀਂ ਵਾਹ ਕੇ ਲਾਉਣ ਵਾਲਾ, ਕੀ ਕਰੂਗਾ ਬੰਦਾ, ਕਿੱਧਰ ਨੂੰ ਜਾਊਗਾ? ਸੋ ਇਸ ਗੱਲ ਕਰਕੇ ਬਾਈ ਮੈਂ ਕਹਿ ਰਿਹਾ ਵੀ ਜਿਨ੍ਹਾਂ ਨੇ ਐਤਕੀ Highbrid ਲਾ ਲਏ, ਕੋਈ ਗੱਲ ਨਹੀਂ, ਉਹਨਾਂ ਦੀ ਮਾੜੀ ਮੋਟੀ ਜੇ ਕਾਟ ਵੀ ਲੱਗ ਗਈ ਤਾਂ ਵੀ ਉਹਨਾਂ ਨੇ ਫਾਇਦੇ 'ਚ ਰਹਿ ਜਾਣਾ ਤੇ ਉਹ ਰਹਿਣਗੇ ਚੰਗੇ ਕਿਸਾਨ ਭਰਾ।
ਤੇ ਜਿਹੜੇ ਸਾਡੇ ਵਰਗਿਆਂ ਨੇ ਡਰਦਿਆਂ ਨੇ ਵੀ ਹਾਂ ਯਾਰ ਬਾਅਦ ਚੋਂ ਵੇਚਣ ਟਾਈਮ ਦਿੱਕਤ ਨਾ ਆ ਜਾਵੇ, ਆਹ ਲਾ ਲਏ, 128 ਲਾ ਲਿਆ, 122 ਲਾ ਲਿਆ। 122 ਸਹੀ ਆ ਬਾਈ, ਉਹਦੇ 'ਚ ਕੋਈ ਬਿਮਾਰੀ ਨਹੀਂ ਹੈਗੀ। 128 ਦੇ ਵਿੱਚ ਆ ਦਿੱਕਤ ਜਿੰਨੀ ਵੀ ਆ। ਇਹੀ ਆਪਾਂ ਦੋ ਬੀਜ ਲਾਏ ਹੋਏ ਆ, 7501 ਵੀ ਲਾਇਆ ਹੋਇਆ, ਇਹ ਵਧੀਆ ਆ, ਥੋੜ੍ਹਾ ਥੋੜ੍ਹਾ ਲਾਇਆ ਹੋਇਆ ਇਹ, ਪਰ ਇਹਦੇ ਵਿੱਚ ਕੋਈ ਦਿੱਕਤ ਨਹੀਂ, ਇਹ ਠੀਕ ਆ। ਸੋ ਗੱਲ ਆ ਇਹਦਾ ਹੱਲ ਛੋਟੇ ਬੂਝੇ ਦਾ ਬਾਈ ਇਹੀ ਆ ਬਈ ਅੱਗੇ ਆਪਾਂ ਨੂੰ Highbrid ਵਰਾਇਟੀਆਂ ਹੀ ਲਾਉਣੀਆਂ ਪੈਣੀਆਂ, ਤਾਂ ਹੀ ਕੋਈ ਹੱਲ ਹੋ ਸਕਦਾ ਆ। ਜਿਹੜੇ ਝੋਨਿਆਂ ਦੇ ਵਿੱਚ ਐਤਕੀ ਇੱਕ ਇੱਕ ਦੋ ਦੋ ਬੂਟੇ ਆ ਨਾ, ਆਉਣ ਵਾਲੇ ਇੱਕ ਦੋ ਸਾਲਾਂ ਦੇ ਵਿੱਚ ਉਹਨਾਂ 'ਚ ਵੀ ਬਿਮਾਰੀ ਪੈ ਜਾਣੀ, ਤਾਂ ਆਪਾਂ ਨੂੰ ਇਹਦਾ ਹੱਲ ਕੋਈ ਨਾ ਕੋਈ ਕਰਨਾ ਹੀ ਪੈਣਾ, ਨਹੀਂ ਤਾਂ ਰਗੜੇ ਜਾਵਾਂਗੇ ਬਾਈ। ਆਪਾਂ ਤਾਂ ਬਾਈ ਸੋਚ ਲਿਆ ਗਾਹਾਂ ਤੋਂ ਆਪਾਂ ਨਹੀਂ, ਕੁਛ ਹੁੰਦਾ ਹੋ ਜਾਵੇ ਯਾਰ, ਜਿਹੜਾ ਮਰਜ਼ੀ ਕਹੀ ਜਾਵੇ ਬੈਨ ਆ ਜੀ, ਇਹ ਆ ਉਹ ਆ, Highbrid ਦਾ ਬੀਜ ਮਿਲਦਾ ਹੋਇਆ ਆਪਾਂ ਤਾਂ ਲਾਵਾਂਗੇ ਬਾਈ। ਠੀਕ ਆ ਜੀ, ਕੁਛ ਹੋ ਜਾਵੇ। ਇੱਕ ਤਾਂ ਪਾਣੀ ਬਚੂ ਇਹਦੇ ਨਾਲ, ਦੂਜਾ ਨੰਬਰ ਮਿਹਨਤ ਦਾ ਫਲ ਤਾਂ ਪੱਲੇ ਪੈ ਜੂ। ਨਹੀਂ ਆ ਜਿਵੇਂ ਐਤਕੀ ਹੋਇਆ ਉਹ ਹਾਲ ਕਰਨ ਨਾਲੋਂ ਤਾਂ ਠੀਕ ਹੀ ਆ। ਆਹ ਦੇਖ ਲਓ ਬਾਈ, ਆਹ ਸਾਰਾ 7501 ਖੜਾ ਖੜਾ ਨਾ ਐਨ ਵਧੀਆ, ਓਕੇ ਰਿਪੋਰਟ। ਰੂਹ ਖੁਸ਼ ਹੁੰਦੀ ਆ ਯਾਰ ਆਹ ਝੋਨਾ ਦੇਖ ਕੇ। Highbrid ਜਿਹੜਾ ਕਿਸਾਨ ਦੇ ਹੱਕ 'ਚ ਆ ਝੋਨਾ, ਉਹ ਕਰ ਦਿਓ ਜੀ ਬੈਨ। ਤੇ ਜਿਹੜੀਆਂ ਦੂਸਰੀਆਂ ਵਰਾਇਟੀਆਂ ਨੇ ਇਹਨਾਂ ਦੀਆਂ ਆਪਣੀਆਂ ਜਾਂ ਇਹਨਾਂ ਦਾ ਕੋਈ ਹੋਣਾ ਹਿਸਾਬ ਕਿਤਾਬ, ਇੰਨਾ ਬਾਈ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ। ਕੋਈ ਨਾ ਕੋਈ ਹਿਸਾਬ ਕਿਤਾਬ ਤਾਂ ਹੋਣਾ ਹੀ ਆ, ਜਿਹੜੇ ਰੈਕਮੈਂਡ ਕਰਦੇ ਆ ਵੀ ਹਾਂ ਜੀ ਤੁਸੀਂ ਆਹ ਲਾਓ, ਉਹ ਲਾਓ, PR ਦੇ ਆਹ ਬੀਜ ਲਾਓ, ਉਹ ਬੀਜ ਲਾਓ। ਹੁਣ ਬਿਮਾਰੀ ਆ ਗਈ, ਹੁਣ ਕੋਈ ਬਿਆਨ ਕਿਉਂ ਨਹੀਂ ਆ ਰਿਹਾ ਬਾਈ? ਗੱਲ ਹੀ ਨਹੀਂ ਹੋ ਰਹੀ ਇਸ ਚੀਜ਼ ਦੀ ਤਾਂ ਬਾਈ। ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਕਿਸਾਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਵਾਹੁਣੇ ਪੈ ਰਹੇ ਆ, ਜਿਨ੍ਹਾਂ ਨੂੰ ਹੁਣ ਪਨੀਰੀਆਂ ਨਹੀਂ ਮਿਲ ਰਹੀਆਂ, ਜਿਨ੍ਹਾਂ ਦਾ ਖੇਤਾਂ ਵੱਲ ਨੂੰ ਜਾਣ ਨੂੰ ਦਿਲ ਨਹੀਂ ਕਰਦਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕੀ ਭਾਅ ਬੀਜ ਦੀ ਆ। Highbrid ਠੀਕ ਆ, ਬੀਜ ਮਹਿੰਗਾ ਜ਼ਰੂਰ ਆਉਂਦਾ, ਪਰ ਬਾਈ ਉਹ ਖਰਚਾ ਵੀ ਕਰਦੇ ਆ ਬੀਜ ਤੇ, ਉਹਦੀ ਸੋਧ ਵੀ ਕਰਦੇ ਆ। ਠੀਕ ਆ ਜੀ, ਉਹ ਜਿਹੜਾ ਖਰਚਾ ਆਪਾਂ ਦੇ ਕੇ ਬੀਜ ਲੈਂਦੇ ਆ ਨਾ, ਉਹ ਖਰਚਾ ਉਹਨਾਂ ਨੇ ਲਾਇਆ ਹੁੰਦਾ ਬੀਜ ਤੇ, ਤਾਂ ਮਹਿੰਗੇ ਬੀਜ ਮਿਲਦੇ ਆ। ਚਲੋ ਛੱਡੋ ਯਾਰ, ਜੇ ਉਹਨਾਂ ਨੇ ਖਰਚਾ ਨਹੀਂ ਵੀ ਕੀਤਾ ਬੀਜ ਤੇ, ਪਰ ਇੰਨੀ ਕੁ ਤਾਂ ਗਰੰਟੀ ਹੈ ਵੀ ਹਾਂ ਯਾਰ ਬੀਜ Highbrid ਹੈ, ਧੋਖਾ ਨਹੀਂ ਦਊਗਾ। ਇੰਨਾ ਕੁ ਤਾਂ ਹੈ ਵੀ ਹਾਂ ਇਹਨੇ ਇੱਕ ਮਹੀਨਾ ਘੱਟ ਲੈਣਾ ਦੂਜੇ ਝੋਨੇ ਨਾਲੋਂ, ਪਾਣੀ ਬਚੂਗਾ। ਉਹ ਚੀਜ਼ ਬਾਰੇ ਨਹੀਂ ਕਿਸੇ ਨੇ ਦੇਖਣਾ ਹੈਗਾ। ਉਹ ਚੀਜ਼ਾਂ ਦਾ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ ਬਾਈ ਵੀ ਹਾਂ ਜੀ ਪਾਣੀ ਬਚਾਓ, ਘੱਟ ਟਾਈਮ ਵਾਲਾ ਝੋਨਾ ਲਾਓ, ਇਹ ਕਰੋ ਉਹ ਕਰੋ। ਘੱਟ ਟਾਈਮ ਵਾਲਾ ਝੋਨਾ ਫਿਰ ਤੁਸੀਂ ਬੈਨ ਕਿਉਂ ਕਰਦੇ ਹੋ? ਜੇ ਤੁਸੀਂ ਪਾਣੀ ਬਚਾਉਣਾ, ਜੇ ਤੁਸੀਂ ਸੱਚੀ ਪਾਣੀ ਬਚਾਉਣਾ ਚਾਹੁੰਦੇ ਹੋ, ਤੁਹਾਡੇ ਦਿਲ 'ਚ ਪੰਜਾਬ ਲਈ ਦਰਦ ਆ ਵੀ ਹਾਂ ਜੀ ਅਸੀਂ ਪੰਜਾਬ ਦਾ ਪਾਣੀ ਬਚਾਉਣਾ ਆ, ਤਾਂ ਫਿਰ ਤੁਸੀਂ ਬੈਨ ਕਿਉਂ ਕਰਦੇ ਹੋ ਝੋਨਾ ਯਾਰ? Highbrid ਕਹੋ ਨਾ ਵੀ ਹਾਂ Highbrid ਘੱਟ ਟਾਈਮ ਲੈਂਦਾ, ਠੀਕ ਆ ਜੀ, ਤੁਹਾਨੂੰ ਉਹ ਫਾਇਦੇ 'ਚ ਆ, ਤੁਸੀਂ ਉਹ ਲਾ ਲਓ। ਫਿਰ ਬਾਅਦ 'ਚ ਰੌਲਾ ਪੈ ਜਾਂਦਾ ਜੀ ਸੈਲਰਾਂ ਦੇ ਵਿੱਚ, ਹਾਂਜੀ ਇਹਦਾ ਚੌਲ ਘੱਟ ਨਿਕਲਦਾ, ਇਹਦਾ ਉਹ ਘੱਟ ਨਿਕਲਦਾ, ਇਹਦਾ ਉਹ ਘੱਟ ਨਿਕਲ। ਠੀਕ ਆ ਯਾਰ, ਤੁਸੀਂ Highbrid ਬੀਜ ਲਾਉਣ ਦਿਓ, ਕਾਟ ਲਾਉਣੀ ਕਾਟ ਲਾ ਲਓ, ਕੋਈ ਚੱਕਰ ਨਹੀਂ ਹੈਗਾ। ਕੁਆਂਟਲ ਦੀ ਕਾਟ ਲੱਗ ਜੂਗੀ, 100 ਕੁਆਂਟਲ ਮਗਰ 2 ਕੁਆਂਟਲ ਦੀ ਲੱਗ ਜੂਗੀ, ਕੋਈ ਗੱਲ ਨਹੀਂ। Highbrid ਦਾ ਇੰਨਾ ਕੁ ਤਾਂ ਹੈ ਵੀ ਹਾਂ ਇਹਨੇ 30 ਤੋਂ ਪਲੱਸ ਨਿਕਲ ਜਾਣਾ ਇਹਦਾ ਝਾੜ।
ਬਾਕੀ ਇਹੀ ਸੀਗੀ ਯਾਰ ਆਪਣੀ ਅੱਜ ਦੀ ਵੀਡੀਓ। ਬਹੁਤ ਗੱਲਾਂ ਸੀਗੀਆਂ ਦਿਲ ਦੇ ਵਿੱਚ ਯਾਰ, ਬਹੁਤ ਭੜਾਸ ਸੀਗੀ ਦਿਲ ਦੇ ਵਿੱਚ ਭਰੀ ਹੋਈ। ਤੇ ਗੱਲਾਂ ਬਾਈ ਠੀਕ ਲੱਗੀਆਂ ਹੋਈਆਂ, ਸਹਿਮਤ ਹੋ ਤੁਸੀਂ ਇਸ ਚੀਜ਼ ਨਾਲ ਤਾਂ ਵੀਡੀਓ ਕਰ ਦਿਓ ਲਾਈਕ। ਬਾਕੀ ਮਿਲਦੇ ਆਂ ਫੇਰ ਕਿਸੇ ਦਿਨ ਕਿਸੇ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਰੱਬ ਰਾਖਾ।